ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਬਹਿਰਾਮ ਦੇ ਨਜ਼ਦੀਕ ਤੋਂ ਦਿਖਾ ਰਹੇ ਹਾਂ। ਬੜੀਆਂ ਹੀ ਦਰਦਨਾਕ ਤਸਵੀਰਾਂ ਹਨ, ਬੜਾ ਭਿਆਨਕ ਹਾਦਸਾ ਹੁੰਦਾ ਹੈ। ਦੱਸ ਦਈਏ ਕਿ ਗੱਡੀ PB01D 8387 KIA ਗੱਡੀ ਜਿਹੜੀ ਹੈ ਟੈਕਸੀ ਗੱਡੀ ਆ, ਜੋ ਸਥਾਨਕ ਲੋਕਾਂ ਦੇ ਕਹਿਣ ਦੇ ਮੁਤਾਬਕ ਕਿ Wrong ਸਾਈਡ ਤੋਂ ਆ ਰਹੀ ਹੁੰਦੀ ਹੈ, ਸਪੀਡ 'ਚ ਆ ਰਹੀ ਹੁੰਦੀ ਹੈ ਅਤੇ ਗੱਡੀ ਦਾ ਇੱਕ ਟਾਇਰ ਫਟ ਜਾਂਦਾ ਹੈ, ਜਿਸ ਤੋਂ ਬਾਅਦ ਗੱਡੀ ਅਨਬੈਲੈਂਸ ਹੋ ਜਾਂਦੀ ਹੈ ਔਰ ਇੱਕ ਮੋਟਰਸਾਈਕਲ ਤੇ ਦੋ ਵਿਅਕਤੀ ਆ ਰਹੇ ਹੁੰਦੇ ਹਨ ਬੰਗਾ ਤੋਂ ਫਗਵਾੜਾ ਵਾਲੀ ਸਾਈਡ ਨੂੰ। ਦੱਸਿਆ ਜਾ ਰਿਹਾ ਗੱਡੀ ਫਗਵਾੜੇ ਤੋਂ ਬੰਗਾ ਸਾਈਡ ਨੂੰ ਜਾ ਰਹੀ ਸੀ, ਲੇਕਿਨ Wrong ਸਾਈਡ ਤੇ ਜਾ ਰਹੀ ਸੀਗੀ, ਤਾਂ ਹਾਦਸਾ ਹੋ ਜਾਂਦਾ ਔਰ ਹਾਦਸੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਨੂੰ ਇਹ ਗੱਡੀ ਦ ਰ ੜ ਕੇ ਰੱਖ ਦਿੰਦੀ ਹੈ। ਤਸਵੀਰਾਂ ਬਹੁਤ ਹੀ ਭਿਆਨਕ ਹਨ, ਬਹੁਤ ਹੀ ਦਰਦਨਾਕ ਤਸਵੀਰਾਂ ਹਨ, ਕਿਉਂਕਿ ਇੱਕ ਨੌਜਵਾਨ ਦੀ ਜਿਹੜੀ ਲੱਤ ਆ ਉਹ ਅੱਧ ਵਿਚਾਲੇ ਟੁੱਟ ਕੇ ਅਲੱਗ ਹੀ ਹੋ ਗਈ ਹੈ ਤੇ ਸੜਕ ਦੇ ਉੱਤੇ ਖੂਨ ਹੀ ਖੂਨ ਡੁੱਲਿਆ ਨਜ਼ਰ ਆਉਂਦਾ। ਇੱਕ ਨੌਜਵਾਨ ਦੇ ਸਿਰ ਤੇ ਗੰਭੀਰ ਸੱਟ ਲੱਗਦੀ ਹੈ। ਦੱਸਿਆ ਜਾਂਦਾ ਹੈ ਕਿ ਇਸ ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਦੂਜਾ ਗੰਭੀਰ ਰੂਪ ਵਿੱਚ ਜ਼ਖਮੀ ਹੈ, ਜੋ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਕਿ ਗੱਡੀ ਦਾ ਟਾਇਰ ਪਹਿਲਾਂ ਫਟਦਾ ਹੈ ਕਿ ਹਾਦਸੇ ਤੋਂ ਬਾਅਦ ਫਟਦਾ ਹੈ। ਜੋ ਪੀੜਤ ਪਰਿਵਾਰ ਹੈ, ਇੱਕ ਵਾਰੀ ਆਪਾਂ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਘਟਨਾ ਕਿਵੇਂ ਵਾਪਰੀ। ਜੀ ਸਰ, ਕੀ ਤੁਹਾਡਾ ਨਾਮ ਕੀ ਹੈ ਜੀ?
ਸ਼ਾਦੀ ਰਾਮ ਹੈ ਜੀ ਮੇਰਾ ਨਾਮ।
ਸ਼ਾਦਰਾਮ ਜੀ, ਕੀ ਘਟਨਾ ਕੀ ਵਾਪਰੀ ਹੈ ਜੀ ਬਹਿਰਾਮ?
ਮੇਰੇ ਭਤੀਜੇ ਦਾ accident ਹੋਇਆ ਜੀ ਬਹਿਰਾਮ।
ਕਿਵੇਂ ਹੋਇਆ ਜੀ ਉਹ?
ਇਹ ਆਪਣੀ ਸਾਈਡ ਤੇ ਜਾਂਦੇ ਸੀ, Wrong ਸਾਈਡ ਤੋਂ ਕਾਰ ਗਈ ਆ KIA ਦੀ, ਉਹਨੇ ਹਿੱਟ ਕੀਤਾ ਉਹਨੂੰ।
ਕਾਰ ਕਿਹੜੀ ਸੀਗੀ ਜੀ? ਮਤਲਬ ਉਹ ਪ੍ਰਾਈਵੇਟ ਗੱਡੀ ਸੀਗੀ ਕਿ ਕੋਈ ਟੈਕਸੀ ਸੀ?
ਟੈਕਸੀ ਸੀਗੀ ਜੀ। ਹਾਂ
ਟੈਕਸੀ ਸੀਗੀ ਜੀ। ਤੇ ਤੁਹਾਡੇ ਜਿਹੜਾ ਤੁਹਾਡਾ ਭਤੀਜਾ ਸੀਗਾ ਜੀ, ਉਹ ਵਹੀਕਲ ਤੇ ਸੀ ਕਿਤੇ ਕਿ ਤੁਰ ਕੇ ਜਾ ਰਿਹਾ ਸੀ?
ਹਾਂ, ਨਹੀਂ, ਬਾਈਕਲ ਤੇ ਸੀ, ਮੋਟਰਸਾਈਕਲ ਤੇ ਸੀ।
ਠੀਕ ਹੈ ਜੀ, ਆਪਣੀ ਸਾਈਡ ਤੇ ਜਾ ਰਿਹਾ ਸੀ ਤੇ ਗੱਡੀ Wrong ਸਾਈਡ ਤੇ, ਮਤਲਬ ਕਿ ਉਲਟ ਪਾਸੇ ਆ ਰਹੀ ਸੀ।
ਹਾਂਜੀ, ਆਪਣੀ ਸਾਈਡ ਤੇ। ਉਲਟ ਪਾਸਿਓਂ ਆਈ ਹੈ। ਉਹ ਫਗਵਾੜੇ ਤੋਂ ਆ ਰਹੇ ਸੀਗੇ, ਇਹ ਗੱਡੀ ਵਾਲਾ ਜਾ ਰਿਹਾ ਸੀ ਬੰਗਿਆਂ ਤੋਂ ਫਗਵਾੜੇ ਨੂੰ, ਤੇ ਗੱਡੀ ਦਾ ਟਾਇਰ ਵੀ ਫਟਿਆ, ਰਿਮ ਤੇ ਸੀਗੇ,
ਅੱਛਾ, ਠੀਕ ਹੈ ਜੀ। ਅੱਛਾ, ਟਾਇਰ ਫਟ ਚੁੱਕਾ ਸੀ।
ਫਟ ਚੁੱਕਾ ਟਾਇਰ ਫਟਿਆ, ਰਿਮ ਤੇ ਜਾਂਦਾ ਸੀ।
ਤੇ ਜਿਹੜਾ KIA ਗੱਡੀ ਦਾ ਡਰਾਈਵਰ ਉਹ ਕਿੱਥੇ ਜੀ ਹੁਣ?
ਉਹ ਇਸ ਵੇਲੇ ਉਹਨਾਂ ਪੁਲਿਸ ਦੇ ਕੋਲ ਹੈ, ਉਹਨੇ ਛੱਡਤਾ ਜਾਂ ਉਹਨਾਂ ਦੇ ਕੋਲ ਹੈ।
ਅੱਛਾ, ਗ੍ਰਿਫਤ 'ਚ ਹੈ ਮਤਲਬ ਇੱਕ ਵਾਰ।
ਹਾਂਜੀ, ਗ੍ਰਿਫਤ ਵਿੱਚ।
ਠੀਕ ਹੈ ਜੀ। ਤੇ KIA ਗੱਡੀ ਦਾ ਮਤਲਬ ਟਾਇਰ ਫਟਣ ਕਰਕੇ accident ਹੋਇਆ ਕਿ ਕੋਈ ਤੁਹਾਨੂੰ ਹੋਰ ਵੀ ਕੋਈ ਸ਼ੱਕ ਹੈ ਕਿ ਡਰਾਈਵਰ ਨੇ?
ਨਹੀਂ, ਸਾਨੂੰ ਨਹੀਂ ਪਤਾ ਵੀ ਡਰਾਈਵਰ ਨੇ ਕੁਝ ਖਾਧਾ ਸੀ ਜਾਂ ਪੀਤਾ ਹੈ ਸੀਗਾ, ਪਿੱਛੇੋਂ ਆਇਆ, Wrong ਸਾਈਡ ਤੇ ਆਇਆ ਕਾਫੀ ਦੇਰ ਤੋਂ।
ਸੀਸੀਟੀਵੀ ਕੋਈ ਹੈਗੀ ਤੁਹਾਡੇ ਕੋਲ?
ਸਾਡੇ ਕੋਲ ਨਹੀਂ, ਪੁਲਿਸ ਵਾਲਿਆਂ ਕੋਲ ਹੈਗੀ ਆ।
ਅੱਛਾ ਜੀ। ਇਹ ਮਤਲਬ ਕਿੱਥੇ ਘਟਨਾ ਹੋਈ, ਕਿੱਥੇ ਬਹਿਰਾਮ ਕਿੱਥੇ ਕੋਈ ਹੈ ਜੀ?
ਇਹ ਹੋਈ ਆ ਜੀ ਬਰਾਮ ਤੇ
ਟੋਲ ਟੈਕਸ ਤੋਂ ਪਹਿਲਾਂ ਕਿ ਬਾਅਦ 'ਚ?
ਟੋਲ ਟੈਕਸ ਤੋਂ ਬਾਅਦ ਵਿੱਚ ਹੋਈ, ਜੱਸੋ ਮਜਾਰਾ ਤੇ ਬੜਾ ਮਜਾਰਾ ਦੇ ਵਿਚਾਲੇ ਆ।
ਟਰੈਕ ਵੀ ਕਾਫੀ ਤੇਜ਼ ਹੈ।
ਟਰੈਕ ਵੀ ਕਾਫੀ ਤੇਜ਼ ਆ, ਉਹ ਸਾਈਡ ਤੇ ਸੀਗੇ,
ਅੱਛਾ, ਉਹ ਸਾਈਡ ਤੇ ਸੀ, ਇਹ ਉਲਟੇ ਪਾਸਿਓਂ ਤੇਜ਼ੀ ਨਾਲ ਆ ਗਿਆ।
ਇਹ ਉਲਟੀ ਤੇਜ਼ੀ ਨਾਲ ਕੀਤਾ ਨੇ।
ਤੇ ਗੱਡੀ ਵਿੱਚ ਜਿਹੜੀ ਟੈਕਸੀ ਗੱਡੀ ਸੀ, ਇਹਦੇ ਵਿੱਚ ਹੋਰ ਸਵਾਰੀਆਂ ਵੀ ਸੀਗੀਆਂ ਕਿ ਇਕੱਲਾ?
ਨਹੀਂ, ਕੋਈ ਸਵਾਰੀ ਨਹੀਂ ਸੀ, ਇਕੱਲਾ ਹੀ ਸੀ।
ਤੇ ਫਿਰ ਤੁਹਾਡੇ ਭਤੀਜੇ ਦੀ ਮੌਕੇ ਤੇ ਮੌਤ ਹੋ ਗਈ
ਨਹੀਂ, ਮੌਕੇ ਤੇ ਨਹੀਂ, ਹਸਪੀਟਲ 'ਚ ਹੋਈ ਹੈ।
ਤੇ ਜਿਹੜਾ ਦੂਜਾ ਸਾਥੀ ਸੀ ਉਹਦਾ?
ਉਹ ਵੀ ਉਹ ਠੀਕ ਆ, ਉਹ ਹਜੇ ਸੇਵ ਆ, ਉਹਦੀ ਮੌਤ ਨਹੀਂ। ਮੇਰੇ ਭਤੀਜੇ ਦੀ DMC ਹੋ ਗਈ ਮੌਤ।
ਓ ਹੋ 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 ਹੋ, ਕਿੰਨੀ ਏਜ ਸੀ ਜੀ ਉਹਦੀ?
ਉਹਦੀ ਉਮਰ ਹੋ ਗਈ 26-27 ਸਾਲ ਜੀ।
ਮੈਰਿਡ ਸੀ ਕਿ ਅਨਮੈਰਿਡ?
ਨਹੀਂ, ਅਨਮੈਰਿਡ ਸੀਗਾ ਜੀ। ਜੀ
ਬੜੇ ਅਫਸੋਸ ਦੀ ਗੱਲ ਹੈ ਜੀ ਕਿ ਘਰੋਂ ਕਿਤੇ ਕੰਮ ਤੇ ਚੱਲਾ ਸੀ ਕਿੱਥੇ।
ਨਹੀਂ, ਸ਼ਾਮ ਨੂੰ ਗਏ ਆ ਫਗਵਾੜੇ ਨੂੰ ਕੋਈ ਸਮਾਨ ਲੈ ਕੇ ਆਉਂਦੇ ਵਾਪਸ, ਦੋ ਜਣੇ ਆ।
ਤੁਹਾਡੇ ਦਰਦ ਨੂੰ ਮਹਿਸੂਸ ਕਰ ਸਕਦੇ ਹਾਂ ਜੀ ਕਿ 26 ਸਾਲ ਦਾ ਨੌਜਵਾਨ, ਇਹ ਦੱਸਦੇ ਆ ਕਿ ਇਹਨਾਂ ਦਾ ਭਤੀਜਾ ਆਪਣੀ ਸਾਈਡ ਤੇ ਮੋਟਰਸਾਈਕਲ ਤੇ ਜਾ ਰਿਹਾ ਸੀ ਆਪਣੇ ਸਾਥੀ ਦੇ ਨਾਲ, ਤਾਂ Wrong ਸਾਈਡ ਤੋਂ ਆ ਰਹੀ KIA ਗੱਡੀ ਨੇ ਜਿਹੜਾ ਦ ਰ ੜ ਕੇ ਰੱਖ ਦਿੱਤਾ। ਹਸਪਤਾਲ ਲੈ ਕੇ ਗਏ ਆ ਡੀਐਮਸੀ ਵਿਖੇ ਜਾ ਕੇ ਉਹਦੀ ਮੌਤ ਹੋ ਗਈ ਹੈ। ਜਿਹੜਾ ਉਹਦਾ ਸਾਥੀ ਹੈ ਉਹਦੀ ਜਾਨ ਬਚ ਗਈ ਹੈ, ਲੇਕਿਨ ਆਫ ਕੈਮਰਾ ਇਹਨਾਂ ਨੂੰ ਜੋ ਦੱਸਿਆ ਕਿ ਉਹਦੇ ਵੀ ਬਹੁਤ ਕ੍ਰਿਟੀਕਲ ਸੱਟਾਂ ਨੇ, ਬਹੁਤ ਗੰਭੀਰ ਸੱਟਾਂ ਨੇ, ਬਹੁਤ ਐਗਰੇਜੀਅਸ ਮਾਮਲਾ ਬਣ ਚੁੱਕਾ ਹੈ। ਔਰ ਸਰ ਉਹਨਾਂ ਤੋਂ ਜਾਣ ਲੈਣੇ ਕਿ ਹੁਣ ਸਥਿਤੀ ਕੀ ਹੈ ਜੀ, ਹੁਣ ਪੁਲਿਸ ਦੀ ਕਾਰਵਾਈ ਕੀ ਹੋਈ ਹੈ ਜੀ?
ਦੇਖੋ ਜੀ, ਪੁਲਿਸ ਕੋਲ ਗਏ ਸੀ, ਕਹਿੰਦੇ ਪਰਚਾ ਦਰਜ ਕਰਤਾ। ਅਸੀਂ ਪੁਲਿਸ ਨੂੰ ਇਹ ਰਿਕੁਐਸਟ ਕੀਤੀ ਆ ਵੀ ਜੋ ਕਾਰਵਾਈ ਬਣਦੀ ਆ, ਜੋ ਸਹੀ ਕਾਰਵਾਈ ਆ ਉਹ ਕਰਿਓ, ਧੱਕਾ ਨਾ ਸਾਡੇ ਨਾਲ ਕਰਿਓ।
ਹੂੰ ਹੂੰ ਤੁਸੀਂ ਚਾਹੁੰਦੇ ਕੀ ਆ ਜੀ?
ਅਸੀਂ ਇਹ ਚਾਹੁੰਦੇ, ਇਨਸਾਫ ਚਾਹੁੰਦੇ ਹਾਂ।
ਦੇਖੋ, ਪੁੱਤ ਤੁਹਾਡਾ ਗਿਆ, ਉਹ ਤਾਂ ਮੁੜਨਾ ਨਹੀਂ।
ਉਹ ਮੁੰਡਾ ਨਹੀਂ।
ਉਹ ਤੁਹਾਡਾ ਜਿਹੜਾ ਦੁੱਖ ਹੈ ਉਹ ਮੈਂ ਸਮਝ ਸਕਦਾ ਕਿ ਜਿਹੜੀ ਨੌਜਵਾਨ ਪੁੱਤ ਦੀ ਘਰ ਜਾਂ ਤਸਵੀਰ ਲਟਕ ਜਾਣੀ ਜਿੱਥੇ ਹਾਰ ਪਿਆ ਹੋਣਾ, ਉਹ ਬਾਰ-ਬਾਰ ਆਂਦਰਾਂ ਜਿਹੜੀਆਂ ਆ ਬਾਹਰ ਨੂੰ ਆਉਣੀਆਂ।
ਹਾਂ
ਮੈਂ ਤੁਹਾਡਾ ਮਹਿਸੂਸ ਕਰ ਸਕਦਾ ਦਿਲ ਨੂੰ ਵੀ ਜੋ ਤੁਹਾਡੀ ਭਾਵਨਾ ਇਸ ਸਮੇਂ।
ਹਾਂ ਹਾਂ, ਅਸੀਂ ਉਹ ਤੋਂ ਫਿਰ ਆਪਣੇ ਮੰਗਦੇ ਹਾਂ ਵੀ ਉਸ ਬੰਦੇ ਨੂੰ ਪਨਿਸ਼ਮੈਂਟ ਹੋਣੀ ਚਾਹੀਦੀ ਆ ਜੋ ਉਹਨੇ ਕੀਤਾ।
ਪਰ ਫਿਰ ਵੀ ਮੰਗ ਕੀ ਹੈ ਜੀ?
ਉਹ ਬੰਦਿਆਂ ਨੂੰ ਹਿੱਟ ਕਰਕੇ ਵੀ ਭੱਜ ਗਿਆ,
ਅੱਛਾ, ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਨਾ ਕੋਈ ਮਦਦ ਨਹੀਂ ਕੀਤੀ, ਭੱਜ ਗਿਆ। ਫੜ ਕੇ ਲਿਆਏ ਬੰਦਿਆਂ ਨੂੰ, ਪੁਲਿਸ ਨੇ ਫੜਿਆ। ਮਤਲਬ ਉਹ ਰੁਕ ਜਾਂਦਾ, ਇਹਨਾਂ ਨੂੰ ਕਿਤੇ ਲੈ ਜਾਂਦਾ, ਹੋ ਸਕਦਾ ਸਾਡਾ ਮੁੰਡਾ ਸੇਵ ਹੋ ਜਾਂਦਾ।
ਤੁਹਾਡੇ ਮੁੰਡੇ ਦੇ ਸੱਟ ਕਿੱਥੇ ਲੱਗੀ ਸੀ ਜੀ?
ਸੱਟ ਉਹਦੀ ਇੱਕ ਤਾਂ ਲੱਤ ਕੱਟ ਦਿੱਤੀ, ਕੱਟ ਹੋ ਗਈ ਇਹਦੀ, ਹੈਡ ਇੰਜਰੀ ਆ, ਬਾਂਹ ਤੇ ਆ, ਢਿੱਡ ਤੇ ਆ,
ਓ ਹੋ ਹੋ। ਅੱਛਾ, ਜਿਹਦੀ ਮੌਤ ਹੋਈ ਹੈ।
ਜਿਹਦੀ ਮੌਤ ਹੋਈ ਆ,
ਕਾਫੀ ਮਲਟੀਪਲ ਇੰਜਰੀਜ਼ ਹੋ ਗਈਆਂ।
ਮਲਟੀਪਲ ਇੰਜਰੀ ਆ।
ਕਿੰਨਾ ਦਰਦ ਸਹਾਰਿਆ ਹੋਣਾ ਜੀ ਉਹ।
ਬਹੁਤ ਇਹ ਤਾਂ ਹੁਣ ਉੱਪਰ ਵਾਲਾ ਜਾਣਦਾ, ਜਿਹਨਾਂ 'ਚ ਬੀਤੀ ਉਹਨੂੰ ਪਤਾ ਆ।
ਹੋਸ਼ 'ਚ ਸੀ ਆਖਰੀ ਸਮਾਂ?
ਨਹੀਂ, ਕੋਈ ਹੋਸ਼ ਨਹੀਂ ਸੀ।
ਕੋਈ ਹੋਸ਼ ਨਹੀਂ ਸੀ। ਤੇ ਫਿਰ ਜਿਹੜਾ ਦੂਜਾ ਮੁੰਡਾ ਹੋਸ਼ 'ਚ ਹੈ?
ਉਹ ਮੁੰਡਾ ਵੀ ਇੰਨਾ ਹੋਸ਼ ਨਹੀਂ, ਹੁਣ ਅੱਖਾਂ ਪੱਟੀਆਂ ਜਾ ਕੇ ਅੱਜ ਸੈਕਿੰਡ ਡੇ ਆ।
ਉਹਦੇ ਸਿਰ ਤੇ ਕੋਈ ਸੱਟ ਹੈ?
ਸਿਰ ਤੇ ਆ ਫ੍ਰੈਕਚਰ ਆ, ਦਾ ਚੂਲਾ ਵੀ ਟੁੱਟ ਗਿਆ, ਲੱਤ ਕਰੈਸ਼ ਆ। ਹੋ ਸਕਦਾ ਉਹਨੇ ਇਹਦੇ ਉੱਤੇ ਗੱਡੀ ਲੰਘਾਤੀ ਹੋਵੇ। ਗੱਡੀ ਹੈਵੀ, ਹਾਂ ਹਾਂ, KIA ਦੀ ਗੱਡੀ ਆ, ਹੈਵੀ ਗੱਡੀ ਆ, ਚਿੱਟੇ ਰੰਗ ਦੀ ਗੱਡੀ ਆ।
ਉਹ ਸਾਰੀ ਜ਼ਿੰਦਗੀ ਦਾ ਰੋਗ ਹੈ ਉਹਨੂੰ ਵੀ ਜਿਹੜਾ ਬਚ ਗਿਆ ਜੀ।
ਪੈਸੰਜਰ ਸਾਈਡ ਸਾਰੀ ਟਾਇਰ ਡੈਮੇਜ ਆ।
ਪ੍ਰਸ਼ਾਸਨ ਨੂੰ ਮੰਗ ਇਹੀ ਹੈ ਕਿ ਤੁਹਾਡੇ ਨਾਲ ਇਨਸਾਫ ਹੋਵੇ।
ਸਾਨੂੰ ਇਨਸਾਫ ਕੀਤਾ ਜਾ।
ਤੁਹਾਡੇ ਬ੍ਰਦਰ ਜਿਨ੍ਹਾਂ ਦਾ ਬੇਟਾ ਸੀ ਉਹ, ਅੱਛਾ, ਉਹ ਉਹਨਾਂ ਦੇ ਦਿਲ ਤੇ ਉੱਧਰ ਕੀ ਬੀਤਦੀ ਹੋਊਗੀ?
ਉਹ USA ਰਹਿੰਦੇ ਆ। ਹਮ ਬੁਰਾ ਹਾਲ ਹੈ ਜੀ ਉਹਨਾਂ ਦਾ, ਮਾਂ ਵੀ ਉੱਥੇ ਆ।
ਉਹ ਇੱਥੇ ਇਕੱਲਾ ਰਹਿੰਦਾ ਸੀ ਕਿ
ਨਹੀਂ, ਆਪਣੇ ਦੋ ਭਰਾ ਤੇ ਇੱਕ ਭੈਣ ਰਹਿੰਦੀ ਸੀ, ਮਾਤਾ ਪਿਤਾ ਉੱਧਰ।
ਤੇ ਮਾਤਾ ਪਿਤਾ ਉੱਧਰ ਆ, ਤੇ ਹੁਣ ਉੱਧਰ ਇੰਡੀਆ ਆ ਰਹੇ ਆ?
ਦੇਖੋ ਇੰਡੀਆ ਹੁਣ ਕਿੱਦਾਂ ਆਉਂਦੇ ਆ, ਹੁਣ ਪਤਾ ਨਹੀਂ ਲੱਗਦਾ ਆਉਂਦੇ ਜਾਂ ਕਿੱਦਾਂ ਆਉਣਗੇ ਜ਼ਰੂਰ।
ਤੇ ਡੈੱਡ ਬੋਡੀ ਕਿੱਥੇ ਆ ਫਿਰ?
ਡੈੱਡ ਬੋਡੀ ਅੱਜ ਰੱਖੀ ਆ ਬੰਗੀ।
ਮਤਲਬ ਸਿਚੁਏਸ਼ਨ ਸਮਝੋ ਜੀ, ਨੌਜਵਾਨ ਪੁੱਤ ਘਰੋਂ ਫਗਵਾੜੇ ਜਾ ਰਿਹਾ, ਮਾਤਾ ਪਿਤਾ ਪਰਦੇਸ 'ਚ ਆ ਔਰ ਇੱਥੇ ਆਪਣੀ ਸਾਈਡ ਤੇ ਜਾ ਰਿਹਾ, Wrong ਸਾਈਡ ਤੋਂ ਆ ਕੇ ਹੀ ਦੱਸਦੇ ਆ ਕਿ ਕਿਸ ਨੇ ਦ ਰ ੜ ਕੇ ਰੱਖ ਦਿੱਤਾ, ਮਤਲਬ ਗੱਡੀ ਉੱਪਰ ਤੇ ਲਗਾ ਦਿੱਤੀ, ਇਹਨਾਂ ਨੂੰ ਸ਼ੱਕ ਹੈ। ਮਲਟੀਪਲ ਇੰਜਰੀਜ਼ ਆਉਂਦੀਆਂ, ਇਲਾਜ ਦੌਰਾਨ ਡੀਐਮਸੀ ਵਿਖੇ ਉਹਦੀ ਮੌਤ ਹੋ ਜਾਂਦੀ ਹੈ। ਆਪਾਂ ਇੱਕ ਵਾਰੀ ਜਿਹੜੇ ਐਸਐਚਓ ਸਾਹਿਬ ਨੇ ਬਹਿਰਾਮ ਥਾਣੇ ਦੇ, ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਕਿ ਕਾਰਵਾਈ ਕਿੱਥੇ ਤੱਕ ਪਹੁੰਚੀ ਹੈ।
ਹਾਂਜੀ।
ਇਸ ਪੂਰੇ ਘਟਨਾਕ੍ਰਮ ਦੇ ਉੱਤੇ ਜਦ ਸਾਡੀ ਟੀਮ ਦੀ ਬਹਿਰਾਮ ਦੇ ਐਸਐਚਓ ਨੰਦ ਲਾਲ ਜੀ ਹੋਰਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਜਿਹੜਾ ਕਾਰ ਚਾਲਕ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਗ੍ਰਿਫਤਾਰੀ ਪਾ ਦਿੱਤੀ ਗਈ ਹੈ ਅਤੇ ਪਰਚਾ ਵੀ ਦਰਜ ਹੋ ਗਿਆ। ਜਦੋਂ ਉਹਨਾਂ ਨੂੰ ਇਹ ਦੱਸਿਆ ਗਿਆ ਕਿ ਜਿਹੜਾ ਪੀੜਤ ਪਰਿਵਾਰ ਹੈ ਉਸ ਦੇ ਮਨ ਵਿੱਚ ਡਰ ਹੈ, ਤਾਂ ਐਸਐਚਓ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਡਰਨ ਦੀ ਕੋਈ ਲੋੜ ਨਹੀਂ, ਪੁਲਿਸ ਹਮੇਸ਼ਾ ਆਮ ਲੋਕਾਂ ਦੀ ਸੁਰੱਖਿਆ ਲਈ ਮੌਜੂਦ ਹੈ। ਇੰਨੀ ਗੱਲ ਸੁਣ ਕੇ ਪੀੜਤ ਪਰਿਵਾਰ ਨੂੰ ਵੀ ਤਸੱਲੀ ਮਿਲ ਗਈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਕੀ ਕਾਰਵਾਈ ਹੁੰਦੀ ਹੈ। ਬਹੁਤ ਬਹੁਤ ਸ਼ੁਕਰੀਆ।